ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Street Style Sunam ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੇ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਮਸ਼ੀਨ ਵਰਕ ਦੇ ਸੂਟ ਨੇਗੇ ਐਂਡ ਜਿਹੜੇ ਸਟਿਚ ਕੀਤੇ ਹੋਏ ਨੇ ਉਹ ਵਾਲੇ ਸੂਟ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਟਿਚ ਕੀਤੇ ਸੂਟ ਦਿਖਾ ਦਿੰਨੇ ਆਂਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇ, ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਐਂਡ ਹਰ ਤਰ੍ਹਾਂ ਦੀ ਆਪਣੇ ਕੋਲੇ ਜਿਹੜੀ ਸਟਿਚਿੰਗ ਅਵੇਲੇਬਲ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ। ਇਹ ਵਾਲਾ ਸੂਟ ਹੈ ਜਿਹੜਾ ਮਸ਼ੀਨ ਵਰਕ ਦਾ ਸੀ, ਇਹਨੂੰ ਆਪਾਂ ਨੇ ਸਟਿਚ ਕੀਤਾਗਾ, ਪਾਕਟ ਵਾਲਾ ਡਿਜ਼ਾਈਨ ਆ। ਇਹਦਾ ਇਹਦੇ ਫਰੰਟ ਦੇ ਵਿੱਚ ਬੂਟੀ ਆਏਗੀ ਐਂਡ ਪਾਕਟਸ ਆਉਣਗੀਆਂ। ਬਹੁਤ ਹੀ ਸੋਹਣਾ ਕੰਮ ਹੋਇਆਗਾ ਐਂਡ ਬਹੁਤ ਹੀ ਸੋਹਣੇ ਆਪਾਂ ਨੇ ਕੰਟਰਾਸਟ ਰੱਖੇ ਨੇਗੇ, ਜਿਹੜੀਆਂ ਇਦਾਂ ਆਪਾਂ ਨੇ ਇਹਨਾਂ ਦੇ ਪਾਕਟਸ ਲਗਾਈਆਂ ਹੋਈਆਂ ਨੇ। ਇਦਾਂ ਇਹਨਾਂ ਦਾ ਪਾਕਟਸ ਲਗਾ ਕੇ ਆਪਾਂ ਨੇ ਬਹੁਤ ਹੀ ਸੋਹਣਾ ਕੰਮ ਦਿੱਤਾਗਾ। ਸਟਿਚਿੰਗ ਟਾਈਮ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਇਹ ਵਾਲੀ ਆਏਗੀ ਇਹਨਾਂ ਦੀ ਬਾਟਮ, ਬਾਟਮ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਹੋਇਆਗਾ। ਇਹ ਵਾਲੇ ਸੂਟ ਨੇ ਜਿਹੜੇ ਤੁਸੀਂ ਸਾਡੇ ਤੋਂ ਅਨਸਟਿਚ ਵੀ ਲੈ ਸਕਦੇ ਹੋ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਸੈਕਿੰਡ ਸੂਟ ਹੈਗਾ ਆਪਣੇ ਕੋਲ ਕਾਟਨ ਦਾ ਪ੍ਰਿੰਟਡ ਸੂਟ ਆ। ਇਹ ਵਾਲੇ ਸੂਟ ਨੇ ਜਿਹੜੇ ਆਪਾਂ ਜਸਟ ਤੁਹਾਨੂੰ ਸਟਿਚਿੰਗ ਸਟਾਈਲ ਲਈ ਦਿਖਾ ਰਹੇ ਹਾਂ ਵੀ ਅਗਰ ਤੁਸੀਂ ਇਦਾਂ ਦੀਆਂ ਸਾਡੇ ਤੋਂ ਸਟਿਚਿੰਗ ਕਰਵਾਉਣੀਆਂ ਨੇ ਤਾਂ ਕਰਵਾ ਸਕਦੇ ਹੋ। ਇਦਾਂ ਇਹਦੇ ਆਪਣੇ ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੈ, ਬਾਟਮ ਨਾਲ ਦਾ ਜਿਹੜਾ ਆਪਾਂ ਨੇ ਕੱਪੜਾ ਲਗਾ ਕੇ ਇਦਾਂ ਆਪਾਂ ਨੇ ਇਹਦੀਆਂ ਸਲੀਵਸ ਬਣਾਈਆਂ ਨੇ। ਸਲੀਵਸ ਦੇ ਉੱਪਰ ਵੀ ਆਪਾਂ ਨੇ ਲੇਸ ਦੀ ਡਿਜ਼ਾਈਨਿੰਗ ਦਿੱਤੀ ਹੈ। ਬਾਟਮ ਆ ਜਿਹੜੀ ਇਹਨਾਂ ਨੇ ਪਲੇਨ ਰਖਵਾਈ ਆ। ਤੁਸੀਂ ਇਹ ਬਾਟਮ ਦੇ ਉੱਪਰ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ ਐਂਡ ਬਾਟਮ ਨੂੰ ਵੀ ਤੁਸੀਂ ਸਾਡੇ ਤੋਂ ਲੇਸ ਨਾਲ ਡਿਜ਼ਾਈਨਿੰਗ ਕਰਵਾ ਸਕਦੇ ਹੋ। ਇਹ ਵਾਲੇ ਦੋ ਸੂਟ ਸੀਗੇ ਜਿਹੜੇ ਆਪਾਂ ਨੇ ਸਟਿਚ ਕੀਤੇ ਹੋਏ ਨੇ ਇਹਨਾਂ ਦੇ। ਨੈਕਸਟ ਆਪਣੇ ਕੋਲ ਹੈਗੇ ਨੇ ਅਨਸਟਿਚ ਸੂਟ। ਇਹ ਵਾਲੇ ਸੂਟ ਨੇ ਜਿਹੜੇ ਆਪਣੇ ਕੋਲੇ ਰੈਡੀ ਨੇ, ਤੁਸੀਂ ਆਰਡਰ ਕਰ ਸਕਦੇ ਹੋ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਆਪਣੀ ਚੋਇਸ ਅਕੋਰਡਿੰਗ ਕਰਵਾ ਸਕਦੇ ਹੋ ਐਂਡ ਕਿਸੇ ਵੀ ਸਟੱਫ ਦੇ ਵਿੱਚ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਜੇ ਆਪਾਂ ਸਟੱਫ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਲਾਈਨਸ ਵਾਲਾ ਸਟੱਫ ਆ, ਕਾਟਨ ਦਾ ਬੇਸ ਆ, ਵਿਦਆਊਟ ਲਾਈਨਿੰਗ ਬਣੇਗਾ। ਲਓ ਜੀ, ਇਦਾਂ ਇਹਦਾ ਜਿਹੜੇ ਨੇ ਪੈਨਲ ਆਉਣਗੇ ਐਂਡ ਸੈਂਟਰ ਦੇ ਵਿੱਚ ਹੈ ਜਿਹੜਾ ਬਹੁਤ ਸੋਹਣਾ ਕੰਮ ਆਏਗਾ। ਇਦਾਂ ਜਿਹੜਾ ਗਾ ਸ਼ੇਡ ਵਰਕ ਹੋਇਆਗਾ, ਘੇਰ ਦੇ ਉੱਪਰ ਵੀ ਬਹੁਤ ਹੀ ਸੋਹਣੀ ਵੇਲ ਮਿਲੂਗੀ ਤੁਹਾਨੂੰ। ਲਓ ਜੀ, ਇਹ ਵਾਲਾ ਆਏਗਾ ਇਹਦਾ ਫਰੰਟ ਐਂਡ ਇਹ ਵਾਲਾ ਕੰਮ ਹੈ ਇਹਦੀ ਜਿਹੜਾ ਸਲੀਵਸ ਦੇ ਉੱਪਰ ਆਏਗਾ। ਇਦਾਂ ਕੰਮ ਜਿਹੜਾ ਬਹੁਤ ਹੀ ਜ਼ਿਆਦਾ ਆਪਣੇ ਫਿਨਿਸ਼ਿੰਗ ਨਾਲ ਕੀਤਾ ਹੋਇਆਗਾ। ਇਹ ਆਪਾਂ ਨੇ ਕਾਟਨ ਦੇ ਉੱਪਰ ਕੀਤਾ, ਇਹ ਵਾਲਾ ਆਪਾਂ ਨੇ ਕੀਤਾ ਮਸਲੀਨ ਦੇ ਉੱਪਰ, ਪੀਚ ਸ਼ੇਡ ਦੇ ਵਿੱਚ।
ਇਦਾਂ ਬਹੁਤ ਹੀ ਸੋਹਣਾ ਕੰਮ ਹੋਇਆਗਾ, ਸ਼ੇਡ ਵਰਕ ਹੋਇਆਗਾ। ਲਓ ਜੀ, ਘੇਰ ਦੇ ਉੱਪਰ ਕੰਮ ਆਏਗਾ, ਸੇਮ ਵਰਕ ਉਦਾਂ ਹੀ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ। ਇੱਕ ਇਹਦੇ ਵਿੱਚ ਆਪਣੇ ਕੋਲੇ ਹੈਗਾਗਾ ਕਾਟਨ ਸਿਲਕ ਦੇ ਵਿੱਚ ਇਹ ਵਾਲਾ ਪੀਚ ਸ਼ੇਡ ਦਾ, ਇਹ ਵਾਲਾ ਸੂਟ ਵੀ ਆਪਣੇ ਕੋਲ ਇੱਕ ਹੋਰ ਰੈਡੀ ਆ। ਤੁਸੀਂ ਸਾਡੇ ਤੋਂ WhatsApp ਦੇ ਉੱਪਰ ਉਹਨਾਂ ਦੇ ਫੋਟੋਜ਼ ਲੈ ਸਕਦੇ ਹੋ। ਨੈਕਸਟ ਆਪਣੇ ਕੋਲ ਹੈਗਾ, ਬਿਲਕੁਲ ਨਾਰਮਲ ਰੇਂਜ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ। ਇਹ ਵਾਲਾ ਹੈਗਾ ਬਰਬਰੀ ਕਾਟਨ ਦੇ ਉੱਪਰ, ਸਕਾਈ ਕਲਰ ਦੇ ਵਿੱਚ ਬਲੈਕ ਨਾਲ ਆਪਣੇ ਵਰਕ ਦਿੱਤਾ। ਬਹੁਤ ਹੀ ਸੋਹਣਾ ਇਦਾਂ ਦੇ ਨੈਕ ਦੇ ਉੱਪਰ ਕੰਮ ਆਏਗਾ, ਘੇਰ ਚਾਕ ਦੇ ਉੱਪਰ ਕੰਮ ਆਏਗਾ ਐਂਡ ਸਲੀਵਸ ਤੇ ਰਹੇਗਾ। ਸਲੀਵਸ ਤੇ ਵੀ ਬਹੁਤ ਹੀ ਸੋਹਣੀ ਇਦਾਂ ਤੁਹਾਨੂੰ ਬੇਲ ਮਿਲੂਗੀ। ਬਿਲਕੁਲ ਨਾਰਮਲ ਜੀ ਰੇਂਜ ਦੇ ਵਿੱਚ ਇਹ ਵਾਲਾ ਜਿਹੜੇ ਨੇਗੇ ਸੂਟ ਨੇਗੇ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਪ੍ਰੋਪਰ ਲੁੱਕ ਇਹਦੀ, ਨਾਲ ਮੈਂ ਇਹਦੀ ਤੁਹਾਨੂੰ ਫੋਟੋ ਵੀ ਲਾ ਦੂੰਗੀ, ਸੂਟ ਰੈਡੀ ਹੋ ਕੇ ਕਿੱਦਾਂ ਦਾ ਬਣੇਗਾ। ਜਿਹੜੇ ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਮਿਲਣਗੇ, ਵਿਦਆਊਟ ਦੁਪੱਟਾ ਮਿਲਣਗੇ। ਅਗਰ ਤੁਸੀਂ ਨੇ ਦੁਪੱਟਾ ਸਾਡੇ ਤੋਂ ਰੈਡੀ ਕਰਵਾਉਣਾ ਤਾਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਜਿਹੜੇ ਹੈਗੇ ਨੇ ਆਰੀ ਸਟਿਚ ਦੇ ਵਿੱਚ ਰੈਡੀ ਹੋਏ ਨੇ ਬਰਬਰੀ ਕਾਟਨ ਦੇ ਉੱਪਰ। ਇਦਾਂ ਬਹੁਤ ਹੀ ਜ਼ਿਆਦਾ ਸਫਾਈ ਨਾਲ ਆਪਣਾ ਜਿਹੜਾ ਕੰਮ ਕੀਤਾ ਹੋਇਆਗਾ। ਲਓ ਜੀ, ਘੇਰ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ, ਤੁਸੀਂ ਉੱਨੀ ਤੋਂ ਲੈ ਕੇ ਚੌਵੀ ਤੱਕ ਘੇਰ ਰੱਖ ਸਕਦੇ ਇਹਨਾਂ ਦਾ। ਬਹੁਤ ਹੀ ਸੋਹਣਾ ਇਦਾਂ ਸੈਂਟਰ ਦੇ ਵਿੱਚ ਵੀ ਕੰਮ ਆਏਗਾ ਐਂਡ ਘੇਰ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਐਂਡ ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਸਲੀਵਸ ਤੇ ਮਿਲੇਗਾ, ਆਰੀ ਸਟਿਚ ਦੇ ਵਿੱਚ ਕੰਮ ਹੋਇਆ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਰੈਡੀ ਨੇਗੇ। ਇਦਾਂ ਇਹ ਵਾਲਾ ਹੈਗਾ ਫਿਰੋਜ਼ੀ ਕਲਰ। ਇਹ ਵਾਲੇ ਸੂਟ ਆਪਣੇ ਕੋਲ ਰੈਡੀ ਆ, ਤੁਸੀਂ ਆਰਡਰ ਕਰ ਸਕਦੇ ਹੋ। ਇਹ ਵਾਲਾ ਹੈਗਾ ਬਹੁਤ ਹੀ ਸੋਹਣਾ ਮਹਿਰੂਨ ਸ਼ੇਡ ਦੇ ਵਿੱਚ। ਇਦਾਂ ਅਗਰ ਤੁਸੀਂ ਇਹਨਾਂ ਦੀਆਂ ਫੋਟੋਜ਼ ਲੈਣੀਆਂ ਨੇ ਤਾਂ ਤੁਸੀਂ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਇਹਨਾਂ ਦੀ ਫੋਟੋਜ਼ ਲੈ ਸਕਦੇ ਹੋ। ਲਓ ਜੀ, ਥਰਡ ਆਪਣੇ ਕੋਲ ਹੈਗੀ ਆ ਪਰਪਲ ਸ਼ੇਡ। ਇਦਾਂ ਜਿਹੜਾ ਵੀ ਸੂਟ ਪਸੰਦ ਆ ਤੁਹਾਨੂੰ, ਤੁਸੀਂ ਆਰਡਰ ਕਰ ਸਕਦੇ ਹੋ।
ਨੈਕਸਟ ਆਪਣੇ ਕੋਲ ਆ ਗਈ ਮਸ਼ੀਨ ਵਰਕ ਵਾਲੀ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਸੂਟ ਦਾ ਕਲਰ ਹੈ ਐਂਡ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਨੇ ਇਹਦੇ ਵਿੱਚ ਥ੍ਰੈਡ ਰੱਖੇ ਨੇਗੇ। ਮਹਿਰੂਨ ਐਂਡ ਰੈੱਡ ਦੇ ਨਾਲ ਆਪਾਂ ਨੇ ਇਹਨੂੰ ਹਾਈਲਾਈਟ ਕੀਤਾ ਹੋਇਆ ਹੈਗਾ। ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਏਗਾ। ਮੈਂ ਟਰਾਈ ਕਰੂੰਗੀ ਤੁਹਾਨੂੰ ਇਹਦੇ ਨਾਲ ਪਿਕਚਰ ਲਗਾਉਣ ਦੀ। ਇਹ ਵਾਲਾ ਜਿਹੜਾ ਕੰਮ ਹੈ ਇਹਦੇ ਘੇਰ ਚਾਕ ਦੇ ਉੱਪਰ ਆਏਗਾ ਐਂਡ ਦੋ ਫਲਾਰ ਆਉਣਗੇ। ਇਹ ਵਾਲਾ ਇਹਦਾ ਫਰੰਟ ਆਏਗਾ ਐਂਡ ਇਹ ਵਾਲਾ ਕੰਮ ਆ ਜਿਹੜਾ ਇਹਦੀ ਸਲੀਵਸ ਤੇ ਆਏਗਾ ਇਦਾਂ। ਜਿਹੜੇ ਪ੍ਰਾਈਸ ਨੇ ਉਹ ਸਟੱਫ ਦੇ ਅਕੋਰਡਿੰਗ ਹੋਣਗੇ, ਜਿੱਦਾਂ ਦਾ ਸਟੱਫ ਤੁਸੀਂ ਲਗਾਓਗੇ ਉਦਾਂ ਪ੍ਰਾਈਸ ਵੀ ਨੇ ਜਿਹੜੇ ਅਪ ਡਾਊਨ ਹੋਣਗੇ, ਜਿੱਦਾਂ ਸਟੱਫ ਚੇਂਜ ਹੋਏਗਾ। ਜਿੱਦਾਂ ਇਹ ਵਾਲਾ ਆਪਣੇ ਮਫਤ ਲਾਲ ਕਾਟਨ ਦੇ ਉੱਪਰ ਕੀਤਾ ਗਾ, ਸਕਿਨ ਜਿਹੀ ਸ਼ੇਡ ਆ, ਬਹੁਤ ਹੀ ਸੋਹਣੀ। ਲਓ ਜੀ, ਤੁਸੀਂ ਕਲਰ ਕੰਟਰਾਸਟ ਚੈੱਕ ਕਰੋ, ਬਹੁਤ ਸੋਹਣਾ ਕੰਮ ਹੋਇਆ। ਇਹਦਾ ਨੈਕ ਦੇ ਉੱਪਰ ਘੇਰ ਚਾਕ ਐਂਡ ਸੇਮ ਉਦਾਂ ਹੀ ਕੰਮ ਇਹਦੀ ਵੀ ਸਲੀਵਸ ਤੇ ਆਏਗਾ। ਤੁਸੀਂ ਇਹਨਾਂ ਨੂੰ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਜਿੱਦਾਂ ਲਾਈਕ ਤੁਸੀਂ ਕੋਈ ਸਿੰਥੈਟਿਕ ਬੇਸ ਤੇ ਕਰਵਾਉਣਾ ਜਾਂ ਤੁਸੀਂ ਕਿੱਦਾਂ ਵੀ ਕੋਈ ਸ਼ਿਮਰ ਵਗੈਰਾ ਤੇ, ਹਰ ਇੱਕ ਸਟੱਫ ਦੇ ਉੱਪਰ ਹੋ ਜਾਣਗੇ। ਇਹ ਆਪਾਂ ਨੇ ਸਾਰੇ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਨੇ, ਵਿਦਆਊਟ ਲਾਈਨਿੰਗ ਬਣਨ ਵਾਲੇ ਸਟੱਫ ਨੇਗੇ। ਲਓ ਜੀ, ਇਹ ਵਾਲਾ ਆਏਗਾ ਗ੍ਰੀਨ ਸ਼ੇਡ, ਇਹ ਤੇ ਵੀ ਸੇਮ ਕੰਮ ਮਿਲੇਗਾ ਤੁਹਾਨੂੰ ਇਹ ਵਾਲੇ ਡਿਜ਼ਾਈਨ ਦੇ ਵਿੱਚ। ਸੈਕਿੰਡ ਡਿਜ਼ਾਈਨ ਆਪਣੇ ਕੋਲ ਇਹ ਵੀ ਨੈਕ ਵਾਲਾ ਗਾ। ਇਹ ਆਪਣੇ ਬਹੁਤ ਹੀ ਸੋਹਣੀ ਲਾਈਨਜ਼ ਕਾਟਨ ਹੈਗੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਆ। ਇਦਾਂ ਇਹ ਵਾਲਾ ਕੰਮ ਆ ਜਿਹੜਾ ਇਹਦੇ ਨੈਕ ਦੇ ਉੱਪਰ ਆਏਗਾ ਐਂਡ ਇਹ ਵਾਲਾ ਕੰਮ ਆ ਜਿਹੜਾ ਇਹਦੀ ਘੇਰ ਦੇ ਉੱਪਰ ਆਏਗਾ। ਬਹੁਤ ਹੀ ਸੋਹਣੇ ਘੇਰ ਦੇ ਉੱਪਰ ਤੁਹਾਨੂੰ ਦੋ ਫਲਾਰ ਮਿਲਣਗੇ ਐਂਡ ਇਹ ਵਾਲੀਆਂ ਜਿਹੜੀਆਂ ਬਾਜੂ ਨੇ, ਇਹਦੀਆਂ ਬਾਜੂ ਵੀ ਤੁਹਾਨੂੰ ਹੈਵੀ ਮਿਲਣਗੀਆਂ ਇਦਾਂ। ਬਹੁਤ ਹੀ ਸੋਹਣਾ ਕੰਮ ਇਹਨਾਂ ਦੀਆਂ ਸਲੀਵਸ ਦੇ ਉੱਪਰ ਹੋਇਆਗਾ। ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਕਲਰ ਰੈਡੀ ਨੇ। ਇੱਕ ਇਹ ਵਾਲਾ ਲਾਈਨਜ਼ ਕਾਟਨ ਦੇ ਉੱਪਰ ਹੋਇਆ ਇਦਾਂ, ਇਹਦੇ ਵੀ ਇਦਾਂ ਜਿਹੜਾ ਗਾ ਨੈਕ ਦੇ ਉੱਪਰ ਕੰਮ ਆਏਗਾ। ਕੰਮ ਜਿਹੜਾ ਆਪਣੇ ਬਹੁਤ ਜ਼ਿਆਦਾ ਸਫਾਈ ਨਾਲ ਕੀਤਾ ਹੋਇਆ, ਸਾਫ ਸੁਥਰਾ ਕੰਮ ਆਪਣਾ। ਇਹ ਵਾਲਾ ਜਿਹੜਾ ਗਾ ਤੁਹਾਨੂੰ ਘੇਰ ਦੇ ਉੱਪਰ ਮਿਲੇਗਾ, ਸੇਮ ਇਦਾਂ ਤੁਹਾਨੂੰ ਇਹਦੀਆਂ ਸਲੀਵਸ ਮਿਲਣਗੀਆਂ। ਥਰਡ ਹੈਗਾ ਆਪਣੇ ਕੋਲ ਬਰਬਰੀ ਕਾਟਨ ਦੇ ਵਿੱਚ। ਇਦਾਂ ਨੈਕ ਰਹੇਗਾ ਐਂਡ ਇਹ ਵਾਲਾ ਘੇਰ ਰਹੇਗਾ, ਸੇਮ ਇਦਾਂ ਹੀ ਇਹਦੀਆਂ ਵੀ ਸਲੀਵਸ ਰਹਿਣਗੀਆਂ। ਹਾਂਜੀ, ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ, ਉਮੀਦ ਕਰਦੇ ਹਾਂ ਤੁਹਾਨੂੰ ਸਾਰੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਜਿਹੜੇ ਵੀ ਇਹਨਾਂ ਦੇ ਵਿੱਚੋਂ ਸੂਟ ਤੁਹਾਨੂੰ ਪਸੰਦ ਆ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਕਰ ਸਕਦੇ ਹੋ। ਐਂਡ ਇਹ ਵਾਲੇ ਡਿਜ਼ਾਈਨ ਨੇ ਜਿਹੜੇ, ਅਗਰ ਤੁਸੀਂ ਇਹਨਾਂ ਨੂੰ ਕਿਸੇ ਵੀ ਹੋਰ ਕਲਰ ਦੇ ਵਿੱਚ ਜਾਂ ਕਿਸੇ ਵੀ ਹੋਰ ਸਟੱਫ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ ਕਿਸੇ ਵੀ ਸਟੱਫ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।